ਮਸ਼ਹੂਰ ਪੰਜਾਬੀ ਗਾਇਕ Kulwinder Billa Rajvir Jawanda ਦਾ ਸਭ ਤੋਂ ਨੇੜਲਾ ਦੋਸਤ ਸੀ। ਦੋਵਾਂ ਨੇ ਪਿੰਡ ਦੀ ਮਿੱਟੀ ਤੋਂ ਲੈ ਕੇ ਯੂਨੀਵਰਸਿਟੀ ਅਤੇ ਫਿਰ ਸੰਗੀਤਕ ਮੰਚਾਂ ਤੱਕ ਦਾ ਸਫ਼ਰ ਇਕੱਠਿਆਂ ਤੈਅ ਕੀਤਾ। ਜਦੋਂ Rajvir Jawanda ਦਾ ਹਾਦਸਾ ਹੋਇਆ, ਉਸ ਸਮੇਂ ਤੋਂ ਲੈ ਕੇ Kulwinder Billa ਹਰ ਪਲ ਉਸਦੇ ਪਰਿਵਾਰ ਦੇ ਨਾਲ ਖੜ੍ਹਾ ਰਿਹਾ। ਅੱਜ ਉਸਨੇ ਆਪਣੇ ਪਿਆਰੇ ਯਾਰ ਦੀਆਂ ਕੁਝ ਪੁਰਾਣੀਆਂ ਤਸਵੀਰਾਂ ਸਾਂਝੀਆਂ ਕਰਦਿਆਂ ਜਜ਼ਬਾਤੀ ਸ਼ਬਦ ਲਿਖੇ ਤੇ ਉਸਨੇ ਕਿਹਾ ਕਿ ਸਾਨੂੰ ਮਾਫ਼ ਕਰੀਂ ਯਾਰਾ, ਤੈਨੂੰ ਬਚਾਉਣ ਲਈ ਦਿਨ ਰਾਤ ਇੱਕ ਕੀਤੀ, ਪਰ ਸਾਡੇ ਪੱਲੇ ਕੁਝ ਵੀ ਨਹੀਂ ਪਿਆ। ਰੱਬ ਨਾਲ ਮੈਨੂੰ ਤਾਂ ਪੂਰਾ ਗਿਲਾ ਏ, ਰੱਬਾ ਤੈਨੂੰ ਜਮਾਂ ਤਰਸ ਨਹੀਂ ਆਇਆ। ਉਹਦੇ ਨਿੱਕੇ ਨਿੱਕੇ ਜਵਾਕ ਸੀ, ਉਹਦੀ ਮਾਂ, ਘਰਵਾਲੀ, ਭੈਣ, ਕਿਸੇ ਤੇ ਤਾਂ ਤਰਸ ਕਰ ਲੈਂਦਾ। ਸਭ ਦਾ ਦਿਲ ਤੋੜਤਾ। ਪੂਰੀ ਦੁਨੀਆ 'ਚ ਜਿੰਨੀਆਂ ਅਰਦਾਸਾਂ ਤੇਰੇ ਲਈ ਹੋਈਆਂ, ਮੈਂ ਆਪਣੀ ਸੁਰਤ 'ਚ ਨਾ ਸੁਣੀਆਂ ਨਾ ਦੇਖੀਆਂ। ਲੱਗਦਾ ਰੱਬ ਨੂੰ ਜਵੰਦਿਆ ਤੂੰ ਜ਼ਿਆਦਾ ਪਿਆਰਾ ਸੀ, ਤਾਂ ਹੀ ਉਹ ਤੈਨੂੰ ਲੈ ਗਿਆ ਸਾਡੇ ਕੋਲੋਂ। ਯੂਨੀਵਰਸਿਟੀ ਇਕੱਠੇ ਪੜ੍ਹੇ, ਇਕੱਠਿਆਂ ਨੇ ਸਟੇਜਾਂ ਤੇ ਗਾਉਣਾ, ਗਰਾਊਂਡ ਜਾਣਾ। ਹੌਲੀ ਹੌਲੀ ਵਾਹਿਗੁਰੂ ਨੇ ਮਿਹਨਤ ਨੂੰ ਫਲ ਲਾਇਆ, ਲੋਕਾਂ ਨੇ ਗਾਇਕ ਬਣਾਇਆ। ਲੋਕ ਗੀਤ ਵਰਗੇ ਮੇਰੇ ਯਾਰਾ, ਲੋਕ ਗੱਲਾਂ ਕਰਦੇ ਰਹਿੰਦੇ ਸੀ, ਜਵੰਦੇ ਵਰਗਾ ਅਖਾੜਾ ਕੋਈ ਹੀ ਲਾ ਸਕਦਾ। ਜਿੰਨਾ ਤੇਰੇ ਚਾਦਰਾ ਕੁੜਤਾ ਲਾਇਆ ਜੱਚਦਾ ਸੀ, ਸ਼ਾਇਦ ਹੀ ਕਿਸੇ ਹੋਰ ਕਲਾਕਾਰ ਦੇ ਇੰਨਾ ਜੱਚਦਾ ਹੋਵੇ। ਤੈਨੂੰ ਦੱਸਣਾ ਚਾਹੁੰਦੇ ਤੇਰੇ ਜਾਣ ਪਿੱਛੋਂ ਦੁਨੀਆ ਦੀ ਕਿਹੜੀ ਅੱਖ ਹੈ ਜਿਹੜੀ ਨਾ ਰੋਈ ਹੋਵੇ। ਤੈਨੂੰ ਦੁਨੀਆ ਬਹੁਤ ਪਿਆਰ ਕਰਦੀ ਹੈ। ਜਦ ਤੈਨੂੰ ਮੋਢਾ ਦਿੱਤਾ ਤੇਰੇ ਅੰਤਿਮ ਸੰਸਕਾਰ ਟਾਈਮ ਰੱਬ ਜਾਣਦਾ ਕੀ ਬੀਤੀ। ਤੇਰੀ ਬੇਟੀ ਉਹ ਟਾਈਮ ਕਹਿ ਰਹੀ ਸੀ, ਪਾਪਾ ਹੁਣ ਤਾਂ ਉੱਠ ਜਾਓ, ਲਾਸਟ ਮੌਕਾ ਏ। ਇਹ ਗੱਲਾਂ ਜਾਨ ਕੱਢਦੀਆਂ ਸੀ। ਤੂੰ ਫਿਕਰ ਨਾ ਕਰੀਂ, ਅਸੀਂ ਪਰਿਵਾਰ ਨਾਲ ਦਿਨ ਰਾਤ ਖੜ੍ਹੇ ਰਹਾਂਗੇ। ਘਰ ਦੇ ਇੱਕ ਵੀਰ ਬਣ ਕੇ, ਬੀਬੀ ਦੇ ਪੁੱਤ ਬਣ, ਜਵਾਕਾਂ ਦੇ ਮਾਮੇ ਬਣਾ ਕੇ ਪੂਰਾ ਸਾਥ ਨਿਭਾਵਾਂਗੇ। ਅਲਵਿਦਾ ਯਾਰਾ, ਤੇਰੀ ਬਹੁਤ ਯਾਦ ਆਊ। ਉੱਥੇ ਹੀ ਸ਼ਿਵਜੋਤ ਨੇ ਵੀ ਰਾਜਵੀਰ ਜਵੰਦੇ ਨੂੰ ਯਾਦ ਕਰਦਿਆਂ ਕੁਝ ਭਾਵੁਕ ਗੱਲਾਂ, ਕੁਝ ਭਾਵੁਕ ਤਸਵੀਰਾਂ ਸ਼ੇਅਰ ਕੀਤੀਆਂ ਤੇ ਕਿਹਾ ਕਿ ਯਕੀਨ ਨਹੀਂ ਹੋ ਰਿਹਾ, ਅੰਤਿਮ ਅਰਦਾਸ ਵੀ ਹੋ ਚੱਲੀ। ਇਹਨਾਂ ਤਸਵੀਰਾਂ ਵਿੱਚੋਂ ਦੇਖਣ ਜੋਗੇ ਰਹਿ ਗਏ ਬਸ ਕੁਝ ਯਾਦਾਂ ਟੂਰ ਦੀਆਂ ਤੇ ਕੁਝ ਸਟੇਜਸ ਦੀਆਂ, ਜਿੱਥੇ ਇਕੱਠੇ ਪਰਫਾਰਮ ਕਰਦੇ ਸੀ। ਪਿਛਲੇ ਕੁਝ ਮਹੀਨਿਆਂ 'ਚ ਵੀਰੇ ਤੂੰ ਮੈਨੂੰ ਜਿੰਨੀ ਵਾਰ ਮਿਲਣਾ, ਇਹੀ ਕਹਿਣਾ ਕਿ ਤੈਨੂੰ ਵੀ ਬਾਈਕ ਰਾਈਡ ਦਾ ਚਸਕਾ ਪਾ ਦੇਣਾ, ਇੱਕ ਵਾਰੀ ਲੇਹ ਲਦਾਖ ਚੱਲ ਕੇ ਦੇਖੀਂ ਨਾਲ, ਫਿਰ ਤੂੰ ਆਪ ਪੁੱਛਿਆ ਕਰੇਂਗਾ ਕਿ ਨੈਕਸਟ ਰਾਈਡ ਕਦੋਂ ਚੱਲੀਏ। ਇੱਦਾਂ ਫੀਲ ਹੁੰਦਾ ਜਿਵੇਂ ਛੋਟੇ ਹੁੰਦੇ ਹੱਥਾਂ 'ਚ ਚੱਪਲਾਂ ਲੈ ਕੇ ਭੱਜਣ ਵੇਲੇ ਹੁੰਦਾ ਸੀ। ਜਦੋਂ ਰਾਈਡ ਤੇ ਜਾਣਾ ਹੁੰਦਾ ਉਸ ਤੋਂ ਇੱਕ ਰਾਤ ਪਹਿਲਾਂ ਨੀਂਦ ਨਹੀਂ ਆਉਂਦੀ, ਪਰ ਪਤਾ ਨਹੀਂ ਕਿਹੜੀ ਗਹਿਰੀ ਨੀਂਦ ਸੌਂ ਚੱਲਿਆ ਬਾਈ ਤੇ ਮੁੜ ਬੋਲਿਆ ਵੀ ਨਹੀਂ। ਜਾਣਾ ਤਾਂ ਸਭ ਨੇ ਹੀ ਆ, ਪਰ ਵਾਹਿਗੁਰੂ ਬੜੀ ਛੇਤੀ ਲੈ ਗਿਆ ਵੀਰੇ ਤੈਨੂੰ। ਰਿਪ Rajvir Jawanda। ਇਸ ਤੋਂ ਇਲਾਵਾ ਗਾਇਕ ਰੇਸ਼ਮ ਸਿੰਘ ਅਨਮੋਲ ਨੇ ਕਿਹਾ ਕਿ ਰਾਜਵੀਰ ਦੇ ਕਰੀਬੀ ਸਾਥੀ Kulwinder Billa, Ammy Virk, ਜਾਰਡਨ ਸੰਧੂ, ਕੰਵਰ ਗਰੇਵਾਲ, ਜੱਸ ਬਾਜਵਾ ਅਤੇ ਰੇਸ਼ਮ ਸਿੰਘ ਅਨਮੋਲ ਨੇ ਇਕੱਠਿਆਂ ਬੈਠ ਕੇ ਫੈਸਲਾ ਕੀਤਾ ਹੈ ਕਿ ਜਵੰਦੇ ਦੇ ਜਿੰਨੇ ਵੀ ਸ਼ੋਅ ਬੁੱਕ ਹਨ, ਉਹ ਆਪ ਉਹਨਾਂ ਸ਼ੋਆਂ 'ਚ ਪ੍ਰਦਰਸ਼ਨੀ ਕਰਨਗੇ ਅਤੇ ਸ਼ੋਆਂ ਦੀ ਸਾਰੀ ਕਮਾਈ ਉਸ ਦੇ ਪਰਿਵਾਰ ਨੂੰ ਦਿੱਤੀ ਜਾਵੇਗੀ। ਜਵੰਦਿਆ, ਤੇਰੀ ਕਮੀ ਕਦੇ ਪੂਰੀ ਨਹੀਂ ਹੋ ਸਕਦੀ, ਪਰ ਤੇਰੀ ਆਵਾਜ਼ ਸਾਡੇ ਦਿਲਾਂ ਵਿੱਚ ਹਮੇਸ਼ਾ ਬੁਲੰਦ ਰਹੇਗੀ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।